ਸੋ ਸਵਾਗਤ ਹੈ ਜੀ ਤੁਹਾਡਾ ਮੇਰੇ ਆਪਣੇ ਪਿੰਡ ਸਮਾਲਸਰ ਦੇ ਵਿੱਚ। ਅੱਜ ਗੱਲ ਕਰਾਂਗੇ ਪਿੰਡ ਦੇ ਇਤਿਹਾਸ, ਜੀਓਗ੍ਰਾਫੀ ਤੇ ਵਰਤਮਾਨ ਦੇ ਬਾਰੇ। ਰੀਲਾਂ ਤੇ ਵੀਡੀਓ ਦੇਖਣ ਵਾਲੀ ਪੀੜ੍ਹੀ ਨੂੰ ਪਤਾ ਲੱਗਣਗੀਆਂ ਕੁਝ ਨਵੀਆਂ ਤੇ ਦਿਲਚਸਪ ਗੱਲਾਂ। ਸੋ ਆਓ ਨਿਕਲਦੇ ਹਾਂ ਆਪਾਂ ਆਪਣੇ ਸਫ਼ਰ ਤੇ। ਪਹਿਲਾਂ ਇਹ ਜਾਣ ਲੈਣਾ ਜ਼ਰੂਰੀ ਹੈ ਕਿ ਇਹ ਪਿੰਡ ਸਮਾਲਸਰ ਵਸਦਾ ਕਿੱਥੇ ਹੈ। ਲੰਮਾ ਕਰਕੇ ਦੇਖਣਾ ਹੋਵੇ ਤਾਂ ਚੰਡੀਗੜ੍ਹ ਗੰਗਾਨਗਰ ਰੋਡ, ਔਰ ਜੇਕਰ ਛੋਟਾ ਕਰਕੇ ਦੇਖਣਾ ਹੋਵੇ ਤਾਂ moga ਕੋਟਕਪੂਰਾ ਵਿਚਾਲੇ ਸਟੇਟ ਹਾਈਵੇ ਨੰਬਰ 16 ਤੇ ਵਸਿਆ ਹੈ ਮੇਰਾ ਪਿੰਡ ਸਮਾਲਸਰ। ਪਿੰਡ ਦੀ ਥਾਂ ਹੁਣ ਇਹਨੂੰ ਆਪਾਂ ਕਸਬਾ ਕਹਾਂਗੇ, ਕਿਉਂਕਿ ਇੱਥੇ ਪੂਰਾ ਸਜਿਆ ਭਰਿਆ ਬਾਜ਼ਾਰ ਹੈ, ਜਿਹਦੇ 'ਚ ਲਗਭਗ 450 500 ਦੁਕਾਨ ਹੈ। ਹਰ ਕੰਮ ਦੀ ਚੀਜ਼ ਜੋ ਸਾਨੂੰ ਆਮ ਜ਼ਿੰਦਗੀ 'ਚ ਲੋੜ ਪੈਂਦੀ ਹੈ, ਇੱਥੋਂ ਆਸਾਨੀ ਨਾਲ ਮਿਲਦੀ ਹੈ। ਫਿਰ ਚਾਹੇ ਉਹ ਕੱਪੜਾ ਲੀੜਾ ਹੋਵੇ, ਖਾਣ ਪੀਣ ਦਾ ਸਮਾਨ ਆਦਿਕ ਸਭ ਕੁਝ। ਇੱਥੇ ਨੇੜੇ ਤੇੜੇ ਆਪਾਂ ਜੇ ਦੇਖਣਾ ਹੋਵੇ ਤਾਂ ਮੋਗੇ ਵਾਲੇ ਪਾਸੇ ਨੂੰ ਪਹਿਲਾਂ ਰੋਡੇ ਕਾਲਜ, ਫਿਰ ਰਾਜੇਆਣਾ ਤੇ ਫਿਰ baghapurana ਸ਼ਹਿਰ ਆਉਂਦਾ। ਔਰ ਜੇ ਕੋਟਕਪੂਰੇ ਵਾਲੇ ਪਾਸੇ ਨੂੰ ਦੇਖੀਏ ਤਾਂ moga ਫਰੀਦਕੋਟ ਦੀ ਹੱਦ, ਜੋ ਕਿ ਛੋਟੀ ਪੰਜਗਰਾਈ ਦਾ ਬੱਸ ਅੱਡਾ ਹੈ, ਫਿਰ ਵੱਡੀ ਪੰਜਗਰਾਈ ਤੇ ਫਿਰ ਸ਼ਹਿਰ ਕੋਟਕਪੂਰਾ ਆਉਂਦਾ। ਇੱਥੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਪਿੰਡ ਰੋਡੇ ਲਗਭਗ 6 ਕਿਲੋਮੀਟਰ ਹੈ। ਲੰਡਿਆਂ ਨੂੰ ਭਲੂਰ, ਸੇਖਾ ਕਲਾਂ, ਬੰਬੀਹਾ, ਸੁਖਾਨੰਦ, ਮੱਲਕੇ, ਪੰਜਗਰਾਈ ਖੁਰਦ, ਜਿਉਣ ਵਾਲਾ ਲਿੰਕ ਰੋਡਾਂ ਦੇ ਨਾਲ ਇਹ ਪਿੰਡ ਸਾਰੇ ਸਮਾਲਸਰ ਦੇ ਨਾਲ ਜੁੜੇ ਹੋਏ ਆ। ਔਰ ਆਸ-ਪਾਸ ਦੇ ਕਈ ਜਿਹੜੇ ਪਿੰਡ ਆ, ਉਹਨਾਂ ਦਾ ਮੇਨ ਬਾਜ਼ਾਰ ਸਮਾਲਸਰ ਹੀ ਹੈ। ਹੁਣ ਗੱਲ ਹੋਊਗੀ ਪਿੰਡ ਦੀ ਹਿਸਟਰੀ ਬਾਰੇ। ਇਹ ਪਿੰਡ ਬੱਝਿਆ ਕਦੋਂ, ਪਿੰਡ ਦਾ ਨਾਂ ਸਮਾਲਸਰ ਕਿਵੇਂ ਪਿਆ? ਵੈਸੇ ਤਾਂ ਇਹ ਪਿੰਡ ਤਕਰੀਬਨ 5 ਸਦੀਆਂ ਪੁਰਾਣਾ ਮੰਨਿਆ ਗਿਆ। ਪਿੰਡ ਦੇ ਨਾਂ ਬਾਰੇ ਦੋ ਦੰਦ ਕਥਾ ਜਾਂ ਕਹਾਣੀਆਂ ਸੁਣੀਆਂ ਤੇ ਸੁਣਾਈਆਂ ਜਾਂਦੀਆਂ। ਪਹਿਲੀ ਗੱਲ ਇਹ ਹੈ ਕਿ ਇੱਥੇ ਇੱਕ ਫਕੀਰ ਕਿਸਮ ਦਾ ਆਜੜੀ ਸਮਾਲ ਖਾਂ ਹੁੰਦਾ ਸੀ ਤੇ ਬਾਬਾ ਸਫੀ, ਜਿਨ੍ਹਾਂ ਬਾਰੇ ਕਿਹਾ ਜਾਂਦਾ ਕਿ ਉਹਨਾਂ ਨੇ ਸਮਾਲਸਰ ਪਿੰਡ ਨੂੰ ਵਸਾਇਆ, ਉਹਨਾਂ ਨੇ ਫਕੀਰ ਆਜੜੀ ਦੇ ਨਾਂ ਤੇ ਸਮਾਲ ਖਾਂ ਤੋਂ ਸਮਾਲਸਰ ਰੱਖਤਾ। ਔਰ ਦੂਜੀ ਗੱਲ, ਬਾਬੇ ਸਫੀ ਨੇ ਇੱਕ ਉਜੜੇ ਹੋਏ ਮੁਸਲਮਾਨੀ ਪਿੰਡ ਇਸਮਾਇਲ ਨੂੰ ਆਬਾਦ ਕਰਕੇ ਇਸਮਾਇਲਸਰ ਬਣਾਤਾ, ਜੋ ਬਾਅਦ ਚ ਹੌਲੀ ਹੌਲੀ ਸੌਖਾ ਹੁੰਦਾ ਹੁੰਦਾ ਸਮਾਲਸਰ ਬਣ ਗਿਆ।
ਕੁਝ ਲੋਕਾਂ ਦਾ ਇਹ ਵੀ ਮੰਨਣਾ ਹੈ ਕਿ ਫਕੀਰ ਆਜੜੀ ਸਮਾਲ ਖਾਂ ਦੀ ਇੱਕ ਭੈਣ ਲਲੂਣੀ ਵੀ ਇੱਥੇ ਪਸ਼ੂ ਡੰਗਰ ਚਾਰਦੀ ਹੁੰਦੀ ਸੀ। ਉਹਦੇ ਨਾਂ 'ਤੇ ਬਿਜਲੀ ਘਰ ਨੂੰ ਸਾਹਮਣੇ ਇੱਕ ਰਾਹ ਦਾ ਨਾਂ ਲਲੂਣੀ ਰਾਹ ਪਿਆ ਹੋਇਆ। ਬਾਕੀ ਫਕੀਰ ਆਜੜੀ ਵਾਲੀ ਕਹਾਣੀ ਜ਼ਿਆਦਾ ਪ੍ਰਚਲਿਤ ਹੈ, ਜੋ ਕਿ ਇੱਕ ਦੰਦ ਕਥਾ ਹੈ, ਤੇ ਦੰਦ ਕਥਾ ਉਹ ਹੁੰਦੀ ਹੈ ਜੋ ਲਿਪੀਬੱਧ ਨਹੀਂ ਹੋਈ, ਜ਼ੁਬਾਨੀ ਕਲਾਮੀ ਕਹਾਣੀ 'ਚ ਸਮੇਂ-ਸਮੇਂ ਸੁਣਾਉਣ ਵਾਲਿਆਂ ਦੇ ਮੁਤਾਬਕ ਬਦਲਾਅ ਆਉਂਦੇ ਰਹਿੰਦੇ ਹੈ। ਪਿੰਡ ਦਾ ਜੋ ਵੱਡਾ ਗੁਰਦੁਆਰਾ ਸੱਚਖੰਡ ਸਾਹਿਬ ਹੈ, ਉਹਦੇ ਨਾਲ ਡੇਰਾ ਬਾਬਾ ਕੌਲਦਾਸ ਵਾਲੇ ਪਾਸੇ ਪਹਿਲਾਂ ਇੱਕ ਛੱਪੜ ਸੀ, ਜੋ ਹੁਣ ਸਟੇਡੀਅਮ ਬਣ ਚੁੱਕਿਆ ਹੈ। ਕਹਿੰਦੇ ਆ ਵੀ ਪਹਿਲਾਂ ਇੱਥੇ ਇੱਕ ਢਾਬ ਹੁੰਦੀ ਸੀ, ਜਿਹਨੂੰ ਇਸਮਾਇਲ ਸਰ ਵਾਲੀ ਢਾਬ ਕਿਹਾ ਜਾਂਦਾ ਸੀ। ਪਿੰਡ 'ਚ ਖੂਹ ਲੱਗਣ ਤੋਂ ਪਹਿਲਾਂ ਲੋਕ ਇੱਥੋਂ ਹੀ ਪਾਣੀ ਪੀਣ ਨੂੰ ਵਰਤਦੇ ਸੀ, ਨਹਾਉਣ ਨੂੰ ਵਰਤਦੇ ਸੀ, ਪਸ਼ੂ ਡੰਗਰ ਲਈ ਵੀ ਇਹੀ ਪਾਣੀ ਵਰਤਿਆ ਜਾਂਦਾ ਸੀ। ਫਿਰ ਉਸੇ ਢਾਬ ਦਾ ਜਿਹੜਾ ਆਕਾਰ ਹੈ, ਸਮੇਂ ਦੇ ਨਾਲ ਨਾਲ ਵੱਡਾ ਹੁੰਦਾ ਗਿਆ ਤੇ ਇਹ ਛੱਪੜ ਦਾ ਰੂਪ ਧਾਰਨ ਕਰ ਗਿਆ, ਤੇ ਜੋ ਹੁਣ ਅੱਜ ਦੇ ਸਮੇਂ ਦੇ ਵਿੱਚ ਜਵਾਕਾਂ ਦੇ, ਬੱਚਿਆਂ ਦੇ ਖੇਡਣ ਦੇ ਲਈ ਇੱਕ ਪੂਰਾ ਵੱਡਾ ਸਟੇਡੀਅਮ ਬਣਿਆ ਹੋਇਆ। ਬਾਕੀ ਸੰਨ 1972 ਤੱਕ ਇਹ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦੇ ਅਧੀਨ ਰਿਹਾ, ਫਿਰ ਇਹਦਾ ਜ਼ਿਲ੍ਹਾ ਫਰੀਦਕੋਟ ਬਣਿਆ। 1995 ਦੇ ਵਿੱਚ ਨਵਾਂ ਜ਼ਿਲ੍ਹਾ moga ਹੋਂਦ 'ਚ ਆਇਆ ਤੇ Samalsar ਦਾ ਜਿਹੜਾ ਲੜ ਹੈ ਉਹ ਮੋਗੇ ਨਾਲ ਜੋੜਤਾ। ਸੰਨ 2000 ਤੱਕ ਲੋਕ ਕੋਰਟ ਕਚਹਿਰੀਆਂ ਦੇ ਕੰਮ ਲਈ ਮੋਗੇ ਆਉਂਦੇ ਜਾਂਦੇ ਸੀ। 2000 'ਚ baghapurana ਤਹਿਸੀਲ ਬਣੀ ਤੇ ਜ਼ਿਆਦਾਤਰ ਕੰਮ ਬਾਘੇ ਪੁਰਾਣੇ ਹੋਣ ਲੱਗ ਗਏ। ਵੈਸੇ ਅੱਜ ਵੀ ਡੀਸੀ ਦਫ਼ਤਰ ਤੇ ਜ਼ਿਲ੍ਹਾ ਅਦਾਲਤ ਮੋਗੇ ਹੀ ਹੈ। 31 ਦਸੰਬਰ 2016 ਨੂੰ ਅਕਾਲੀ ਸਰਕਾਰ ਦੇ ਆਖਰੀ ਸਮੇਂ 'ਚ Samalsar ਨੂੰ ਸਬ ਤਹਿਸੀਲ ਦਾ ਦਰਜਾ ਮਿਲ ਚੁੱਕਿਆ ਹੈ ਤੇ ਅੱਜ ਵੀ ਪਿੰਡ ਦੇ ਲੋਕਾਂ ਦੀ ਇਹ ਡਿਮਾਂਡ ਹੈ, ਇਹ ਮੰਗ ਹੈ ਕਿ Samalsar ਨੂੰ ਨਗਰ ਪੰਚਾਇਤ ਦਾ ਦਰਜਾ ਦਿੱਤਾ ਜਾਵੇ, ਜੋ ਹਲੇ ਵਿਚਾਲੇ ਲਟਕਦੀ ਹੈ, ਆਉਣ ਵਾਲੇ ਸਮੇਂ 'ਚ ਪੂਰੀ ਹੋ ਸਕਦੀ ਹੈ। ਥਾਣਾ ਇਸ ਪਿੰਡ 'ਚ ਕਰੀਬ ਇੱਕ ਸਦੀ ਪੁਰਾਣਾ ਹੈ, ਕਿਉਂਕਿ ਕ੍ਰਾਂਤੀਕਾਰੀਆਂ ਦੇ ਨਾਲ ਇਸ ਪਿੰਡ ਦੇ ਚੰਗੇ ਸਬੰਧ ਪਹਿਲਾਂ ਤੋਂ ਜੁੜੇ ਹੋਏ ਹੈ। ਬਾਹਰੋਂ ਵੱਡੇ ਵੱਡੇ ਜਿਹੜੇ ਕ੍ਰਾਂਤੀਕਾਰੀ ਹੈ, ਸੁਣਿਆ ਜਾਂਦਾ ਕਿ ਪਿਛਲੇ ਸਮਿਆਂ 'ਚ Samalsar 'ਚ ਆਉਂਦੇ ਜਾਂਦੇ ਸੀ। ਸੋ ਲਗਭਗ 1925 ਦੇ ਵਿੱਚ ਅੰਗਰੇਜ਼ਾਂ ਨੇ ਇੱਥੇ ਇੱਕ ਚੌਂਕੀ ਬਿਠਾਈ, ਜੋ ਅੱਜ ਦੇ ਸਮੇਂ 'ਚ ਥਾਣਾ Samalsar ਬਣ ਚੁੱਕਿਆ। ਇਸ ਤੋਂ ਇਲਾਵਾ ਜੇ ਪਿੰਡ ਦੇ ਵਿੱਚ ਸਰਕਾਰੀ ਦਫ਼ਤਰਾਂ ਦੀ ਗੱਲ ਕਰੀਏ ਤਾਂ ਪਿੰਡ ਦੇ ਵਿੱਚ 66 ਕੇਵੀ ਗ੍ਰਿਡ, ਬਿਜਲੀ ਦਫ਼ਤਰ, ਐਸਡੀਓ, ਜੇਈ ਵਗੈਰਾ ਇੱਥੇ ਬਹਿੰਦੇ ਆ। ਪਟਵਾਰਖਾਨਾ ਤੇ ਫਰਦ ਕੇਂਦਰ ਸਬ ਤਹਿਸੀਲ ਦੇ ਅੰਦਰ ਹੀ ਹੈ। ਪਸ਼ੂ ਡੰਗਰਾਂ ਲਈ ਪਸ਼ੂ ਹਸਪਤਾਲ, ਮਨੁੱਖਾਂ ਲਈ ਹੈਲਥ ਐਂਡ ਵੈਲਨੈਸ ਸੈਂਟਰ ਬਣਿਆ ਹੋਇਆ ਹੈ।
ਪਿੰਡ ਦੀ ਆਪਣੀ ਟੈਲੀਫੋਨ ਐਕਸਚੇਂਜ ਹੈ, ਸਰਕਾਰੀ ਨਰਸਰੀ, ਦਾਣਾ ਮੰਡੀ, ਸੇਵਾ ਕੇਂਦਰ, ਦੋ ਵਾਟਰ ਵਰਕਸ ਬਣੇ ਹੋਏ ਹੈ। ਕੋਆਪਰੇਟਿਵ ਸਹਿਕਾਰੀ ਬੈਂਕ ਦੇ ਨਾਲ ATM, HDFC bank ਦੇ ਨਾਲ ATM, ਭਾਰਤੀ ਸਟੇਟ ਬੈਂਕ ਦੇ ਨਾਲ ATM, Punjab and Sind bank ਸਮੇਤ ATM, Punjab national bank ਤੇ ਪੰਜਾਬ ਗ੍ਰਾਮੀਣ ਬੈਂਕ, ਯਾਨੀ ਕੁੱਲ 6 ਬੈਂਕ ਤੇ 4 ATM ਇਸ ਪਿੰਡ ਦੇ ਵਿੱਚ ਲੱਗੇ ਹੋਏ ਹੈ। ਸਕੂਲਾਂ ਦੀ ਗੱਲ ਕਰੀਏ ਤਾਂ ਪਿੰਡ ਦਾ ਜਿਹੜਾ ਸਭ ਤੋਂ ਵੱਡਾ ਸਕੂਲ ਹੈ, ਸਰਕਾਰੀ senior secondary smart school, +2 ਤੱਕ ਹੈ। ਪਿੰਡ ਦੇ ਵਿੱਚ ਦੋ ਪ੍ਰਾਇਮਰੀ ਸਕੂਲ ਹੈ ਔਰ ਕੋਠਿਆਂ ਦੇ ਵਿੱਚ ਯਾਨੀ ਪਿੰਡੋਂ ਬਾਹਰ ਵੀ ਤਿੰਨ ਪ੍ਰਾਇਮਰੀ ਸਕੂਲ ਬਣੇ ਹੋਏ ਹੈ। ਪ੍ਰਾਈਵੇਟ ਸਕੂਲਾਂ ਦੀ ਗੱਲ ਕਰੀਏ ਤਾਂ Unique School of Studies Sekha Road ਤੇ, HKS model school Lande road ਤੇ, ਬਾਬਾ ਫਰੀਦ ਮਾਡਲ ਸਕੂਲ ਪਿੰਡ ਦੇ ਵਿਚਕਾਰ ਬਣਿਆ ਹੋਇਆ। ਮੇਨ ਹਾਈਵੇ ਤੇ ਮਰਨ ਉਪਰੰਤ ਮਹਾਵੀਰ ਚੱਕਰ ਵਿਜੇਤਾ 1965 ਜੰਗ ਦੇ ਹੀਰੋ ਸ਼ਹੀਦ ਨਾਇਕ ਦਰਸ਼ਨ ਸਿੰਘ ਦਾ ਜਿਹੜਾ ਬੁੱਤ ਹੈ, ਜੋ ਇਸ ਪਿੰਡ ਦੇ ਜੰਮਪਲ ਸੀ, ਇਸ ਪਿੰਡ ਦੇ ਵਿੱਚ ਲੱਗਿਆ ਹੋਇਆ ਹੈ। ਇਹਨਾਂ ਦੀ ਬਹਾਦਰੀ ਦਾ ਕਿੱਸਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਹੈ। ਜੇ ਕਿਤੇ ਸਮਾਂ ਮਿਲਿਆ ਤਾਂ ਇਹਦੇ ਤੇ ਇੱਕ ਵੱਖਰੀ ਵੀਡੀਓ, ਡਿਟੇਲਡ ਵੀਡੀਓ ਬਣਾਵਾਂਗੇ। ਪਿੰਡ ਦੀ ਅਬੋਹਰ ਬ੍ਰਾਂਚ ਤੇ ਅੰਗਰੇਜ਼ਾਂ ਵੇਲੇ ਦਾ ਲਗਭਗ 130 ਸਾਲ ਪੁਰਾਣਾ ਪੁਲ ਅੱਜ ਵੀ ਖੜ੍ਹਾ ਹੈ। 1892 'ਚ ਮੱਲਕੇ ਰੋਡ ਤੇ ਘਰਾਟ ਬਣੇ ਸੀ, ਜੋ ਆਪਣੀ ਹੋਣੀ ਹੰਢਾ ਚੁੱਕੇ ਹੈ। ਇੱਥੇ ਨੇੜੇ ਨਹਿਰੀ ਵਿਸ਼ਰਾਮ ਘਰ ਬਣਿਆ, ਜਿੱਥੇ ਕਦੇ ਅੰਗਰੇਜ਼ ਅਫਸਰ ਸੁਣਿਆ ਕਿ ਕਚਹਿਰੀ ਲਾਇਆ ਕਰਦੇ ਸੀ। ਜਿਹੜਾ ਤੁਹਾਡਾ ਝੁੱਲ ਤੁਸੀਂ ਆਪਾਂ ਹੁਣ ਦੇਖਿਆ, ਝੁੱਲ ਹੈ, ਘਾਣਾ ਹੈ, ਜਿੰਦਾ ਹੈ, ਇਹ ਕਿਹਦੇ ਕਿਹਦੇ ਬਣਾਏ ਹੋਏ ਤੇ ਕਦੋਂ ਦੇ ਤੁਸੀਂ ਸਾਂਭ ਕੇ ਰੱਖੇ?
ਹਾਂ ਇਹ ਜਿਹੜਾ ਝੁੱਲ ਹੈ ਇਹ 47 ਮੌਕੇ ਤੋਂ ਪਹਿਲਾਂ ਦੇ ਆ। ਮੇਰਾ ਤਾਇਆ ਲਿਜਾਂਦਾ ਹੁੰਦਾ ਗੱਡੀ ਜਨ ਬਲਦ ਜੋੜ ਕੇ, ਬਲਦ ਹੁੰਦੇ ਸਾਡੇ ਕੋਲੇ, ਗੱਡੀ ਸਾਡੀ ਆਪਦੀ ਹੁੰਦੀ ਸੀ ਅਤੇ ਉਦੋਂ ਬਲਦਾਂ ਦੇ ਝੁੱਲ ਦਿੰਦੇ ਹੁੰਦੇ ਸੀ। ਦੋ ਵੱਡੇ ਝੁੱਲ ਸੀ, ਇਹ ਆਂਦੇ ਛੋਟੇ ਆਂਦੇ ਸਾਨੂੰ ਵੱਡੇ ਦੇ ਦੇ, ਮੈਂ ਕਿਹਾ ਮੈਨੂੰ ਵਹਿੜਕੇ ਦਾ ਹੀ ਦੇ ਦਿਓ, ਤੁਸੀਂ ਚੱਕੋ ਜਿਹੜਾ ਚੱਕਣਾ, ਮੈਨੂੰ ਦੂਜਾ ਮੈਨੂੰ ਛੱਡ ਦਿਓ, ਠੀਕ ਆ। ਦੂਜੀ ਗੱਲ ਇਹ ਆ ਵੀ ਜਿਹੜੀ ਇਹ ਚੀਜ਼ ਹੁੰਦੀ ਆ, ਇਹ ਨਾਮਜ਼ਾਦੀ ਹੁੰਦੀ ਚੀਜ਼ ਵੀ ਇੰਨੇ ਚਿਰ ਦੀ ਅਸੀਂ ਸਾਂਭੀ ਬੈਠੇ ਹਾਂ, ਸਾਡੇ ਪਿਓ ਦਾਦੇ ਦੀ ਚੀਜ਼ ਆ ਇਹ, ਠੀਕ ਆ ਨਾ ਗੱਲ। ਬਾਕੀ ਇਹ ਗੱਲ ਸੀਗੀ, ਇਹ ਮੈਂ ਬਾਪੂ ਨੂੰ ਇਹ ਵੀ ਗੱਲ ਕਹੀ ਸੀ, ਮੈਂ ਕਿਹਾ ਇਹਨਾਂ ਨੇ ਪਾੜ ਦੇਣੇ ਬਾਪੂ, ਨਾ ਦੇ ਇਹਨਾਂ ਨੂੰ, ਤੂੰ ਆਪਦੇ ਸੰਦੂਕ 'ਚ ਹੀ ਰੱਖ ਲਾ, ਪਏ ਰਹਿਣ ਦੇ। ਅੱਗੇ ਇੱਕ ਬੰਦਾ ਸਾਡੇ ਕੋਲੇ ਅੱਗੇ ਵੀ ਆਇਆ ਸੀਗਾ, ਤੈਨੂੰ ਮੈਂ ਦੱਸਾਂ, ਉਹਨੇ ਵੀ ਸਾਰਾ ਕੁਛ ਵੇਖਿਆ ਆਪਣੇ, ਉਹ ਆਂਦਾ ਵੀ ਠੀਕ ਆ, ਇਹ ਸਾਡੇ ਬਾਪ ਦਾ ਬਣਾਇਆ ਸੀਗਾ ਘਣ, ਘਣ ਸੀ ਦੋ, ਇੱਕ ਉਹਦੇ ਕੋਲੇ ਹੈਗਾ ਘਣ, ਉਹਨੂੰ ਜਿੰਦਾ ਹੀ ਲਾਈ ਬੈਠਾ। ਮੈਂ ਕਿਹਾ ਇਹਨੂੰ ਵਰਤ ਵੀ ਲਿਆ ਕਰ ਕਿਤੇ, ਇਹ ਤਾਂ ਨਹੀਂ ਵੀ ਆਪਾਂ ਸੰਦ ਬਣਾ ਕੇ ਦੇ ਤੇ ਆਪਾਂ ਨੂੰ, ਆਪਣੇ ਬਾਪ ਨੇ ਵੰਡ ਤੇ ਆਪਾਂ ਨੂੰ, ਅਤੇ ਆਪਾਂ ਇਹ ਜਿੰਦਿਓਂ ਅੰਦਰ ਰੱਖਣੇ ਆ। ਮੇਰੇ ਕੋਲੇ ਬਹੁਤ ਆਉਂਦੇ ਪੱਤਰਕਾਰ, ਕਹਿਣਗੇ ਪੁਰਾਣਾ ਸਮਾਨ, ਪੁਰਾਣਾ ਵਿਰਸਾ ਵਿਖਾ। ਮੈਂ ਕਿਹਾ ਵੀ ਆਹ ਤਿੰਨ ਚੀਜ਼ਾਂ ਮੇਰੇ ਕੋਲੇ, ਆਹ ਵੇਖ ਲਓ, ਠੀਕ ਹੈ ਕਿ ਨਹੀਂ ਗੱਲ? ਬਾਕੀ ਇਹ ਸੰਭਾਲਣ ਦੀ ਗੱਲ ਆ। ਹੁਣ ਆਹ ਕੰਧ ਕੱਢੀ ਸੀ ਪਿਛਲੀ ਆਪਾਂ, ਆਹ ਤਾਂ ਮੈਲਾ ਹੋਇਆ ਇਹਦਾ, ਕੋਈ ਆ ਲਹੂ ਵਰਗਾ ਲਾਲ ਪਿਆ ਸੀਗਾ, ਘੁੰਗਰੂ ਸੀਗੇ, ਟੱਲੀਆਂ ਲੱਗੀਆਂ ਸੀ ਇਹਨੂੰ। ਫਿਰ ਬੁੜੀਆਂ ਦੀਆਂ ਵੀ ਪੇਟੀ 'ਚ ਰੱਖ ਦਈਏ, ਚੂਹੇ ਟੁੱਕਣਗੇ ਹੁਣ ਇਹ। ਫਿਰ ਇਹ ਘੁੰਗਰੂ ਟੱਲੀਆਂ ਸੀ ਪੱਟ ਤੇ ਸੀ ਨਾਲੋਂ। 8 ਘੁੰਗਰੂ ਉੱਧਰ ਸੀ, 8 ਉੱਧਰ। ਵੱਡੇ ਘੁੰਗਰੂ ਲੱਗੇ ਹੁੰਦੇ, ਜਦੋਂ ਬਲਦਾਂ ਦੇ ਦੇ ਕੇ ਭਜਾਉਂਦੇ ਹੁੰਦੇ ਉਦੋਂ ਫਿਰ ਛਣਕਦੇ ਸੀ। ਟੱਲੀਆਂ ਹੁੰਦੀਆਂ ਸੀ, ਘੁੰਗਰਾਲਾਂ ਹੁੰਦੀਆਂ, ਘੁੰਗਰੂ ਹੁੰਦੇ ਸੀ। ਇਹ ਗੱਲ ਆ ਸ਼ਰਮਾ ਜੀ, ਇਹ ਵਿਰਸਾ ਸਾਡਾ ਇਹੀ ਆ ਮੁੱਢ ਤੋਂ ਲੋਹੇ ਦਾ ਹੀ ਕੰਮ। ਅਸੀਂ ਲੋਹੇ ਦਾ ਹੀ ਕਰਦੇ ਹਾਂ, ਕਰਦੇ ਲੱਕੜ ਦਾ ਵੀ ਆ, ਪਰ ਲੋਹੇ ਦਾ ਵਿਰਸਾ ਸਾਡਾ ਜ਼ਿਆਦਾ। ਸਾਡੀ ਹੁਣ ਵੀਡੀਓ ਆਪਣੇ ਜੱਸੇ ਨੇ ਪਾਈ ਆ ਬਾਹਰ, ਇੱਧਰੋਂ ਆਪਣੇ ਬੰਦੇ ਗਏ ਆਪਣੀ ਪੱਤੀ ਦੇ। ਉਹ ਆਂਦਾ ਵੀ ਮੈਨੂੰ ਵੱਡਾ ਭਰਾ ਵਿਖਾ, ਆਪਦਾ ਡੈਡੀ ਵਿਖਾ, ਉੱਥੇ ਮੈਂ ਦੁਕਾਨ ਪਾਈ ਬੈਠਾ, ਮੈਨੂੰ ਨਹੀਂ ਪਤਾ ਜੱਸਾ ਮੇਰੀ ਵੀਡੀਓ ਬਣਾਈ ਜਾਂਦਾ। ਮੈਨੂੰ ਤਾਂ ਤੇਰੀ ਤਾਂ ਵੀਡੀਓ ਗਈ ਪਾਕਿਸਤਾਨ 'ਚ। ਮੈਂ ਕਿਹਾ ਮੂਰਖਾ, ਐਵੇਂ ਪਾਈ ਜਾਂਦਾ ਮੇਰੀਆਂ ਵੀਡੀਓ। ਜਦੋਂ ਉਹ ਆਉਂਦਾ ਮੇਰੀਆਂ ਉਹਦੇ ਨਾਲ ਗੱਲਾਂ ਬਾਤਾਂ ਹੁੰਦੀਆਂ। ਉਹ ਆਂਦਾ ਮੈਨੂੰ ਕੰਮ ਕਰਦਾ ਵਿਖਾ, ਮੇਰਾ ਭਾਈ ਦੁਕਾਨ ਇੱਥੇ ਉਹਦੇ।
ਪਾਕਿਸਤਾਨ 'ਚ ਰਿਸ਼ਤੇਦਾਰ ਆਪਣੇ?
ਹਾਂ, ਸਾਡਾ ਤਾਇਆ ਸੀ। ਕੁੜੀਆਂ ਉੱਧਰ ਵੱਡੀਆਂ ਕੁੜੀਆਂ ਸੀਗੀਆਂ ਤਾਏ ਦੀਆਂ। ਜਾ ਕੇ ਆਏ ਬਾਪੂ ਹੁਣੀ, ਦੋ ਵਾਰੀ ਜਾ ਆਇਆ ਬਾਪੂ। ਆ ਬਾਗ ਵੀ ਆਪਣਾ ਜਾ ਕੇ ਆਇਆ, ਬੇਬੇ ਵੀ ਜਾ ਕੇ ਆਈ ਆ। ਉਧਰ ਕੁੜੀ ਛੋਟੀ ਰਹਿੰਦੀ ਸੀ। ਮੈਂ ਕਿਹਾ ਇੱਥੋਂ ਤਾਂ ਆਪਾਂ ਨਹੀਂ ਉਹਨੂੰ ਕੁਛ ਦੇ ਸਕੇ, ਹੁਣ ਤਾਂ ਤੁਹਾਡਾ ਪਾਸਪੋਰਟ ਬਣਾਇਆ, ਸਾਰਾ ਕੁਝ ਬਣਿਆ, ਚਾਚੇ ਸਤਪਾਲ ਨੇ ਬਣਵਾਇਆ ਸੀ। ਠੀਕ ਆ, 3 ਮਹੀਨਿਆਂ ਦਾ ਪਾਸਪੋਰਟ ਸੀ ਇਹਨਾਂ ਦਾ। ਇਹ ਫਿਰ 1.5 ਮਹੀਨਾ ਲਾ ਕੇ
ਰਹਿ ਕੇ ਆਏ।
ਰਹਿ ਕੇ ਆਏ ਆ। ਕੁੜੀ ਦਾ ਵਿਆਹ ਕਰਿਆ ਏ, ਪੈਸਾ ਟਕਾ ਮੈਂ ਇੱਥੋਂ ਘੱਲਿਆ। ਮੈਂ ਕਿਹਾ ਵੀ ਬਾਪੂ ਉਹਦਾ ਤੂੰ ਸਮਝ ਲਾ ਵੀ ਹਿੱਸਾ ਹੀ ਦੇ ਜਾਂਦਾ ਥਾਂ ਦਾ, ਦੇ ਦੇ ਮੈਨੂੰ ਉਹਦਾ ਜਿਹੜਾ ਕੁਛ ਪੁੱਤ ਮਰਜ਼ੀ ਫੜਾ ਦੇ। ਫਿਰ ਲੀੜਾ ਲੱਤਾ ਬਣਾ ਕੇ ਲਗਾਏ। ਫਿਰ ਬਾਰਡਰ 'ਤੇ ਵੀ ਉਹਨਾਂ ਨੂੰ ਪੁੱਛਿਆ ਵੀ ਇਹ ਲੀੜੇ ਜਾਂ ਕੀ, ਉਹ ਆਂਦਾ ਜੀ ਮੇਰਾ ਭਾਈ ਸਾਹਿਬ ਇੱਧਰ ਆ ਗਿਆ ਸੀ ਹਾਲ ਚਲੇ ਮੌਕੇ, ਮੈਨੂੰ ਪਿੰਡ ਨੇ ਰੱਖ ਲਏ ਕੰਮ ਦੀ ਬਾਬਤ। ਠੀਕ ਹੈ, ਤੇ ਮੈਂ ਤਾਂ ਆਹ ਥਾਂ ਦੇ ਪੈਸੇ ਦੇਣ ਚੱਲਿਆ ਉਹਨੂੰ ਵੀ ਆਹ ਭਰਾਵਾ ਤੇਰੀ ਕੁੜੀ ਇੱਕ ਰਹਿੰਦੀ, ਆਪਦਾ ਵਿਆਹ ਸੌਖਾ ਕਰ ਲਾ। ਉਦੋਂ ਫਿਰ 30-40 ਹਜ਼ਾਰ ਰੁਪਈਆ ਬਾਪੂ ਦੇ ਕੇ ਆਇਆ ਉੱਧਰ। ਇਹਨੂੰ ਹੋ ਗਏ ਹੋਣਗੇ 20 ਸਾਲ ਦੇ ਕੇ ਆਏ ਨੇ। ਉਦੋਂ ਤਾਂ ਆਮ ਹੀ ਆਪਣੇ ਲੋਕ ਜਾਂਦੇ ਸੀਗੇ ਆਪਣੇ ਨੂੰ ਨਨਕਾਣਾ ਸਾਹਿਬ ਨੂੰ।
ਇਸ ਪਿੰਡ ਦੇ ਮਸ਼ਹੂਰ ਮਿਸਤਰੀ ਹਜ਼ੂਰਾ ਸਿੰਘ ਸ਼ਿਲਪਕਾਰ ਨੇ ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਲੱਕੜ ਦੀ ਇੱਕ ਅਜਿਹੀ ਤਸਵੀਰ ਤਰਾਸ਼ ਕੇ ਭੇਟ ਕੀਤੀ ਸੀ ਕਿ ਉਹਨਾਂ ਨੇ ਖੁਸ਼ ਹੋ ਕੇ ਉਹਨਾਂ ਦੀ ਤਾਉਮਰ ਪੈਨਸ਼ਨ ਲਾਤੀ। ਸਾਬਕਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਇਸੇ ਪਿੰਡ ਵਿਆਹੇ ਹੋਏ ਸੀ। ਕਹਿੰਦੇ ਆ ਕਿ ਸਿਵਲ ਨਾਫਰਮਾਨੀ ਅੰਦੋਲਨ ਵੇਲੇ ਮਹਾਤਮਾ ਗਾਂਧੀ ਇੱਥੇ ਆਏ ਸੀ। ਪਿੰਡ Samalsar ਤੇ ਆਸ-ਪਾਸ ਦੇ ਲੋਕਾਂ ਨੇ ਪਿੰਡ ਦਾ ਜਿਹੜਾ ਛੱਪੜ ਵਾਲਾ ਸਕੂਲ ਹੈ ਉਹਦੇ ਨੇੜੇ ਵਿਦੇਸ਼ੀ ਕੱਪੜੇ ਸਾੜੇ ਸੀ ਔਰ ਮਹਾਤਮਾ ਗਾਂਧੀ ਨੇ ਇਸ ਪਿੰਡ ਦੇ ਮਹਾਨ ਕ੍ਰਾਂਤੀਕਾਰੀ ਮਹਾਸ਼ਾ ਧਨੀ ਰਾਮ ਦੇ ਪੁੱਤ ਰਾਮ ਸਰਨ ਤੋਂ ਪਿੰਡ ਦੀਆਂ ਜਿੰਨੀਆਂ ਵੀ ਖੂਹੀਆਂ ਨੇ ਉਹਨਾਂ ਤੋਂ ਮੰਗਾ ਕੇ ਪਾਣੀ ਪੀਤਾ ਸੀ ਔਰ ਜਾਤ ਪਾਤ ਖਤਮ ਕਰਨ ਦਾ ਸੁਨੇਹਾ ਦਿੱਤਾ ਸੀ।
ਇਸੇ ਪਿੰਡ ਦੇ ਸ਼ਹੀਦ ਭਾਈ ਜੁਗਰਾਜ ਸਿੰਘ ਵੀ ਹੋਏ ਹੈ, ਜਿਨ੍ਹਾਂ ਨੇ ਰੋਮਾਨੀਆ 'ਚ ਜਾ ਕੇ ਰੋਬੈਰੋ ਤੋਂ ਬਦਲਾ ਲਿਆ ਸੀ ਤੇ ਸ਼ਹੀਦ ਊਧਮ ਸਿੰਘ ਵਾਲਾ ਕਾਰਨਾਮਾ ਦੁਹਰਾਇਆ ਸੀ। ਪੱਤਰਕਾਰ ਗੁਰਜੰਟ ਸਿੰਘ ਕਲਸੀ ਤੋਂ ਪਿੰਡ ਬਾਰੇ ਹੋਰ ਵੀ ਕਈ ਸਾਰੀਆਂ ਚੀਜ਼ਾਂ ਦਾ ਪਤਾ ਲੱਗਦਾ ਹੈ, ਜਿਨ੍ਹਾਂ ਦਾ ਜ਼ਿਕਰ ਉਹਨਾਂ ਨੇ ਆਪਣੀ ਇੱਕ ਲਿਖਤ ਦੇ ਵਿੱਚ ਵੀ ਕੀਤਾ ਹੈ। ਜਿਵੇਂ ਕਿ 1890 ਦੇ ਵਿੱਚ ਪਿੰਡ ਦੇ ਪਹਿਲੇ ਪੜ੍ਹੇ ਲਿਖੇ ਵਿਅਕਤੀ ਲੱਭੂ ਰਾਮ ਨੇ BA ਪਾਸ ਕੀਤੀ। 1916 'ਚ ਇੱਥੇ ਪਹਿਲਾ ਪ੍ਰਾਇਮਰੀ ਸਕੂਲ ਬਣਾਇਆ ਗਿਆ ਔਰ 1947 ਦੇ ਵਿੱਚ ਸਕੂਲ ਦੀ ਜਿਹੜੀ ਜਗ੍ਹਾ ਹੈ ਉਹ ਬਦਲੀ ਗਈ। ਪਿੰਡ ਦੀ ਕੁੜੀ ਪ੍ਰੀਤਮ ਕੌਰ ਪੁੱਤਰੀ ਮਾਸਟਰ ਬਹਾਦਰ ਸਿੰਘ ਨੂੰ ਅਧਿਆਪਕ ਰੱਖਿਆ ਗਿਆ, ਜਿਹਨੂੰ ਪਿੰਡ ਦੇ ਲੋਕ ਉਗਰਾਹੀ ਕਰਕੇ 40 ਰੁਪਏ ਤਨਖਾਹ ਦਿੰਦੇ ਸੀ। ਪਿੰਡ ਦੀ ਰਿਕਾਰਡ ਮੁਤਾਬਕ 10,084 ਏਕੜ ਜ਼ਮੀਨ ਹੈ ਔਰ ਲਗਭਗ 11,000 ਤੋਂ ਪਲੱਸ ਦੀ ਆਬਾਦੀ ਹੈ। ਬਾਕੀ ਆਏਂ ਆ ਵੀ ਕੰਮ ਕਰਦੇ ਹੋਏ ਕੋਈ ਨਾ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ। ਹੋ ਸਕਦਾ ਹੈ ਕਿ ਇਸ ਵੀਡੀਓ ਦੇ ਵਿੱਚ ਵੀ ਮੇਰੇ ਤੋਂ ਥੋੜ੍ਹੀ ਬਹੁਤੀ ਕੋਈ ਨਾ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ। ਮੈਂ ਸਹਿਯੋਗ ਲਿਆ, ਮੈਂ ਕੋਸ਼ਿਸ਼ ਕੀਤੀ ਹੈ ਕਿ ਮੇਰਾ ਪਿੰਡ Smalsar ਨਾਂ ਦੀ ਕਿਤਾਬ, ਜਿਹੜੀ ਸਾਡੇ ਪਿੰਡ ਦੀ ਸਤਿਕਾਰਯੋਗ ਲੜਕੀ ਜੱਗੀ ਬਰਾੜ Smalsar, ਜਿਹੜੇ ਕੈਨੇਡਾ 'ਚ ਰਹਿੰਦੇ ਹੈ, ਇੱਕ ਬਹੁਤ ਚੰਗੀ ਲੇਖਿਕਾ ਹੈ, ਉਹਨਾਂ ਨੇ ਕਿਤਾਬ ਲਿਖੀ ਹੈ, ਉਹਦੇ 'ਚੋਂ ਬਹੁਤ ਸਾਰੀ ਜਾਣਕਾਰੀ ਮੈਨੂੰ ਮਿਲੀ ਹੈ ਔਰ ਕੁਝ ਜਾਣਕਾਰੀ ਮੈਨੂੰ ਪਹਿਲਾਂ ਵੀ ਸੀ। ਇਸ ਪਿੰਡ ਦੇ ਵਿੱਚ ਗਿਆਨ ਦੇ ਨੱਕੋ ਨੱਕ ਭਰੇ ਹੋਏ ਸਮੁੰਦਰ ਬੈਠੇ ਹੈ, ਹਰ ਖੇਤਰ ਦੇ ਮਹਾਰਥੀ ਬੈਠੇ ਹੈ, ਚਾਹੇ ਉਹ ਬਿਜ਼ਨਸ ਹੈ, ਕਾਰੋਬਾਰ ਹੈ, ਸਰਕਾਰੀ ਨੌਕਰੀਆਂ, ਵੱਡੇ ਤੋਂ ਵੱਡੇ ਅਹੁਦੇ ਔਰ ਰਾਜਨੀਤੀ ਦੇ ਵੀ ਵੱਡੇ ਤੋਂ ਵੱਡੇ ਥੰਮ੍ਹ ਇਸ ਪਿੰਡ ਦੇ ਵਿੱਚ ਹੋਏ ਹੈ, ਹੈਗੇ ਵੀ ਹੈ। ਸੋ ਕੋਸ਼ਿਸ਼ ਕੀਤੀ ਹੈ ਕਿ ਜਿੰਨਾ ਕੁ ਕਰ ਸਕੀਏ, ਜਿੰਨੀ ਕੁ ਜਾਣਕਾਰੀ ਕਰ ਸਕੀਏ, ਜਿੰਨਾ ਥੋੜ੍ਹੇ ਤੋਂ ਥੋੜ੍ਹਾ ਕਰ ਸਕੀਏ, ਜਿੰਨੀ ਕੁ ਸਮਰੱਥਾ ਹੈ ਉਸ ਹਿਸਾਬ ਨਾਲ ਕੋਸ਼ਿਸ਼ ਕੀਤੀ ਹੈ। ਬਾਕੀ ਜੇ ਸਹਿਯੋਗ ਮਿਲਿਆ ਔਰ ਪਿਆਰ ਮਿਲਿਆ, ਸਭ ਤੋਂ ਵੱਡੀ ਗੱਲ ਹੈ ਕਿ ਇਸ ਕੋਸ਼ਿਸ਼ ਨੂੰ ਪਿਆਰ ਮਿਲਿਆ, ਤਾਂ ਇਸ ਕੋਸ਼ਿਸ਼ ਨੂੰ ਅੱਗੇ ਵਧਾਉਣ ਦੇ ਲਈ ਦੁਬਾਰਾ ਯਤਨ ਕਰ ਸਕਦੇ ਹਾਂ, ਇੱਕ ਹੋਰ ਪਾਰਟ ਲੈ ਕੇ ਆ ਸਕਦੇ ਹਾਂ, ਇੱਕ ਦੁਬਾਰਾ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰ ਸਕਦੇ ਹਾਂ, ਕਿਉਂਕਿ ਮੇਰਾ ਇਹ ਕੰਮ ਹੈ। ਮੈਂ ਆਪਣੇ ਕੰਮ ਦੇ ਨਾਲ ਇਸ ਪਿੰਡ ਨੂੰ ਫਿਲਮਾਉਣ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਸਾਰੀਆਂ ਚੀਜ਼ਾਂ ਰਹਿ ਗਈਆਂ ਹੋਣਗੀਆਂ, ਕਿਉਂਕਿ ਇੱਕ ਡਾਕੂਮੈਂਟਰੀ ਟਾਈਪ ਤੇ ਮੈਂ ਇਸ ਵੀਡੀਓ ਨੂੰ ਬਣਾਉਣ ਵਾਲੇ ਪਾਸੇ ਚਲਾ ਗਿਆ। ਸੋ ਕਮੀਆਂ ਰਹਿ ਜਾਂਦੀਆਂ ਕੰਮ ਕਰਦੇ ਕਰਾਉਂਦੇ। ਤੁਸੀਂ ਪਿੰਡ ਦੇ ਲੋਕ ਜੇ ਕੰਮ ਕਰਦੇ ਹੋਏ ਕੁਛ ਨਾ ਕੁਛ ਲੱਗੇ ਕਮੀ ਰਹਿ ਗਈ ਹੈ, ਜਾਂ ਬਾਕੀ ਵੀ ਜਿਹੜੇ ਦੇਖਣ ਵਾਲੇ ਨੇ, ਕਿਉਂਕਿ ਇਸ ਵੀਡੀਓ ਦਾ ਖੇਤਰ ਵੱਡਾ ਹੈ, ਹੋ ਸਕਦਾ ਹੈ ਕਿ ਬਹੁਤ ਦੂਰ ਤੱਕ ਇਹ ਚਲੀ ਜਾਵੇ, ਦੇਖਣ ਵਾਲੇ ਨੂੰ ਪਸੰਦ ਵੀ ਆ ਜੇ। ਸੋ ਹੋ ਸਕਦਾ ਹੈ ਕਿ ਕੁਝ ਕਮੀਆਂ ਹੋਣ, ਉਹ ਤੁਸੀਂ ਦੱਸ ਦਿਓ, ਗਿਣਾ ਦਿਓ, ਹੇਠਾਂ ਕਮੈਂਟਾਂ ਦੇ ਵਿੱਚ ਦੱਸ ਦਿਓ, ਤੇ ਅੱਗੇ ਤੋਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਕਮੀਆਂ ਨੂੰ ਦੂਰ ਕੀਤਾ ਜਾ ਸਕੇ, ਕੁਛ ਨਾ ਕੁਛ ਸੁਧਾਰ ਕਰ ਸਕੀਏ। ਬਾਕੀ ਫਿਲਮਾਉਣ ਦੇ ਲਈ ਬਹੁਤ ਕੁਝ ਰਹਿ ਗਿਆ। ਮੈਂ ਦੱਸਿਆ ਕਿ ਸਮੁੰਦਰ ਦੇ ਵਿੱਚੋਂ ਥੋੜ੍ਹੇ ਤੋਂ ਥੋੜ੍ਹਾ 5-10% ਮੈਂ ਇਕੱਠਾ ਕਰਨ ਦੀ ਕੋਸ਼ਿਸ਼ ਕਰ ਸਕਿਆ। 2-3 ਦਿਨ ਮੈਨੂੰ ਲੱਗੇ ਇਸ ਵੀਡੀਓ ਨੂੰ ਫਿਲਮਾਉਣ ਦੇ ਵਿੱਚ, ਡਾਟਾ ਇਕੱਠਾ ਕਰਨ ਦੇ ਵਿੱਚ, ਸ਼ਾਟ ਲੈਣ ਦੇ ਵਿੱਚ, ਕਿਉਂਕਿ ਵੀਡੀਓਜ਼ ਨੂੰ ਇਕੱਠਾ ਕਰਨਾ ਸ਼ਾਟ ਫਿਲਮਾਉਣ ਦੇ ਵਿੱਚ ਵੀ ਹੋ ਜਾਂਦਾ ਹੈ। ਔਰ ਇਕੱਲੇ ਜਾਣੇ ਨੇ ਕੋਸ਼ਿਸ਼ ਕੀਤੀ ਕਿ ਕੋਈ ਸਹਿਯੋਗੀ ਮੇਰਾ ਇਸ ਕੰਮ ਦੇ ਵਿੱਚ ਨਹੀਂ ਹੈ ਅੱਜ ਦੀ ਤਰੀਕ ਦੇ ਵਿੱਚ।
ਸੋ ਕਮੀਆਂ ਪੇਸ਼ੀਆਂ ਦੂਰ ਕਰਨ ਦੇ ਲਈ ਅੱਗੇ ਤੋਂ ਚੱਲਦਾ ਰਹੂਗਾ। ਬਾਕੀ ਇਹ ਕੋਸ਼ਿਸ਼ ਤੁਹਾਨੂੰ ਕਿਵੇਂ ਕਿਹੋ ਜਿਹੀ ਲੱਗੀ ਹੈ, ਕਿੰਨੀ ਕੁ ਚੰਗੀ ਲੱਗੀ ਹੈ, ਇਹ ਸਾਰੀਆਂ ਚੀਜ਼ਾਂ ਤੁਹਾਡੇ ਤੇ ਛੱਡ ਕੇ ਜਾ ਰਹੇ ਹਾਂ। ਔਰ ਇੱਕ ਇਹ ਹੈ ਵੀ ਕਿਉਂਕਿ ਜ਼ਿਆਦਾ ਲੰਮੀਆਂ ਵੀਡੀਓਜ਼ ਬਣਾਉਣ ਦਾ ਪਰਪਸ ਨਾ ਬਣਾਉਣ ਦਾ ਪਰਪਸ ਇਹ ਹੈ ਕਿਉਂਕਿ ਜ਼ਿਆਦਾ ਲੰਮੀਆਂ ਵੀਡੀਓਜ਼ ਲੋਕ ਦੇਖਦੇ ਨਹੀਂ ਹੈ। ਅੱਜ ਕੱਲ੍ਹ ਰੀਲਾਂ ਦਾ ਜ਼ਮਾਨਾ ਆ ਗਿਆ ਔਰ ਕਿਤਾਬਾਂ ਪੜ੍ਹਨ ਦਾ ਜ਼ਮਾਨਾ ਵੈਸੇ ਹੀ ਚਲਾ ਗਿਆ। ਇਸ ਕਰਕੇ ਮੈਂ ਉਸ ਕਿਤਾਬ ਦੇ ਵਿੱਚੋਂ ਕੁਝ ਡਾਟਾ ਲੈ ਕੇ ਇਹਦੇ ਵਿੱਚ ਸਮਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ YouTube ਤੇ ਤਾਂ ਮੈਂ ਦੇਖਿਆ ਕਿ 4-5 ਮਿੰਟ ਤੱਕ ਮੇਰੀਆਂ ਵੀਡੀਓਜ਼ ਲੋਕ ਦੇਖ ਲੈਂਦੇ ਆ ਔਰ Facebook ਤੇ ਤਾਂ 1 ਮਿੰਟ, ਸਵਾ ਮਿੰਟ, 1.5 ਮਿੰਟ, ਕੋਈ ਟਾਵੀਂ ਟੱਲੀ ਹੁੰਦੀ ਜਿਹੜੀ 2 ਮਿੰਟ ਦੇਖਦੇ ਆ ਲੋਕ ਵੀਡੀਓ। ਜਾਂ ਤਾਂ YouTube ਤੇ ਜਿਹੜੇ ਲੋਕ ਨੇ ਉਹ ਜ਼ਿਆਦਾ ਸਮਾਂ ਕੱਢ ਕੇ ਦੇਖਦੇ ਆ, Facebook ਵਾਲਿਆਂ ਕੋਲੇ ਸਮਾਂ ਨਹੀਂ ਹੈ, ਕੁਝ ਵੀ ਕਾਰਨ ਹੋ ਸਕਦਾ, ਇਸ ਕਰਕੇ ਇਹਨੂੰ ਥੋੜ੍ਹਾ ਘਟਾਉਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਜੇ ਪਸੰਦ ਆਇਆ ਲਾਈਕ ਕਮੈਂਟ ਕਰਿਆ ਜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ, YouTube ਤੇ ਦੇਖ ਰਹੇ ਹੋ, Facebook ਤੇ ਦੇਖ ਰਹੇ ਹੋ ਤੇ ਲਾਈਕ ਕਰ ਦਿਆ ਜੇ, ਫੋਲੋ ਕਰ ਲਿਆ ਜੇ। ਬਸ ਇੰਨੀਆਂ ਕੁ ਬੇਨਤੀਆਂ ਔਰ ਅੱਗੇ ਦੁਬਾਰਾ ਨਵਾਂ ਕੁਝ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਧੰਨਵਾਦ।